ਛੱਬੀ ਲੀਟਰ ਦਾ ਇਹਦਾ ਰਿਕਾਰਡ ਹੈਗਾ ਸੱਜਰ ਦਾ, ਹੁਣ ਵੀ ਅਠਾਰਾਂ ਲੀਟਰ ਦੁੱਧ ਤਿਆਰ ਆ। ਇਹ ਤੀਜੇ ਸੂਏ ਸੂਗੀ, ਹੁਣ ਦੂਜੇ ਸੂਏ ਸੂਈ ਵੀ ਆ।
ਠੀਕ ਆ ਬਾਈ। ਹੂੰ
ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ ਆ, ਚੌਵੀ ਲੀਟਰ ਦੁੱਧ ਹੁਣ ਤਿਆਰ ਆ ਇਹਦੇ।
ਠੀਕ ਹੈ। ਸਾਰੀਆਂ ਹੀ ਦੋ ਢਾਈ ਮਹੀਨੇ ਤਿੰਨ ਮਹੀਨੇ ਤੱਕ ਨੇ
ਸਾਰੀਆਂ ਗੱਭਣਾਂ ਵੀਰੇ, ਚੈੱਕ ਕਰ, ਢਾਈ ਤੋਂ ਸਾਢੇ ਚਾਰ ਮਹੀਨਿਆਂ ਦੀ ਗੱਭਣਾ, ਤੀਹ ਪਲੱਸ ਵਾਲੀਆਂ ਬਾਈ ਸਾਰੀਆਂ।
ਸਾਰੀਆਂ ਹੀ ਹਨਾ। ਠੀਕ ਆ ਬਾਈ।
ਹਾਂ, ਤੀਹ ਤੋਂ ਕੋਈ ਨਹੀਂ ਘਟਦੀ।
ਅੱਛਾ, ਇਹ ਪੰਜ ਮਹੀਨੇ ਦੀ ਗੱਭਣ ਆ ਬਾਈ। ਹੁਣ ਦੁੱਧ ਕਿੰਨਾ ਬਾਈ ਇਹਦਾ?
ਇਹਦਾ ਸਤਾਰਾਂ ਕੁ ਲੀਟਰ ਦੁੱਧ ਆ ਹੁਣ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਬਹੁਤੇ ਸੱਜਣਾ ਮਿੱਤਰਾਂ ਵਾਸਤੇ ਨਾ ਖੁਸ਼ਖਬਰੀ ਹੈ ਇੱਕ। ਜਿਵੇਂ ਨਾ ਆਪਾਂ ਨੂੰ ਬਹੁਤ ਭਰਾ ਫੋਨ ਕਰਦੇ ਆ ਬਾਈ, ਸਾਨੂੰ ਗਾਵਾਂ ਚਾਹੀਦੀਆਂ ਨੇ ਤੋਕੜ ਤੇ ਗੱਭਣਾ ਤੇ ਹੁਣ ਵੀ ਪੂਰੀਆਂ ਵਧੀਆ, ਤੇ ਆਪਾਂ ਉਹਨਾਂ ਲਈ ਅੱਜ ਨਾ ਬਹੁਤ ਵਧੀਆ ਖੁਸ਼ਖਬਰੀ ਲੈ ਕੇ ਆਏ ਆ ਬਾਈ। ਦਸ ਗਾਵਾਂ ਸੇਲ ਵਾਸਤੇ ਨੇ ਤੇ ਲਗਭਗ ਸਾਰੀਆਂ ਹੀ ਗੱਭਣਾ ਨੇ ਤੇ ਦੁੱਧ ਦੀ ਕਪੈਸਿਟੀ ਵੀ ਬਹੁਤ ਵਧੀਆ ਹੈਗੀ ਤੇ ਵਿੱਚ ਜਰਸੀ ਵੀ ਆ। ਕਈ ਦੋਸਤ ਮਿੱਤਰ ਜਰਸੀ ਦੇ ਚਾਹਵਾਨ ਹੁੰਦੇ ਆ। ਆ ਜਰਸੀ ਖੜੀ ਆ, ਸਾਰੀ ਡਿਟੇਲ ਲਵਾਂਗੇ ਆਪਾਂ ਬਾਈ ਤੋਂ।
ਦੋ ਬੈੜਾਂ।
ਤੇ ਬਾਈ ਜੀ ਇੱਧਰ ਆ ਜਾਓ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਆਪਾਂ ਕਿਹੜੇ ਪਿੰਡ ਖੜੇ ਆ, ਲੋਕੇਸ਼ਨ ਦੱਸ ਦਈਏ ਹਨਾ ਆਪਣੀ।
ਆ ਰਾਮਪੁਰਾ ਫੂਲ ਦੇ ਨੇੜੇ ਪਿੱਥੋਂ ਪਿੰਡ ਆ ਜੀ,
ਠੀਕ ਆ, ਪਿੱਥੋਂ ਪਿੰਡ ਆ। ਬਾਈ ਜੀ ਨਾਮ ਕੀ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਬਾਈ ਜੀ ਦੇਖੋ ਤੁਸੀਂ, ਪਿੱਥੋਂ ਪਿੰਡ ਆ ਬਾਈ ਦਾ, ਪ੍ਰੋਪਰ ਐ ਡੇਅਰੀ ਫਾਰਮ ਆ ਪ੍ਰੋਪਰ। ਉਧਰ ਗਾਵਾਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਡੇਅਰੀ ਫਾਰਮ ਆ ਤੇ ਬਾਈ ਨੇ ਦਸ ਗਾਵਾਂ ਇੱਥੇ ਸੇਲ ਕਰਨੀਆਂ। ਹੁਣ ਕਈ ਭਰਾਵਾਂ ਦਾ ਸਵਾਲ ਹੁੰਦਾ ਵੀ ਬਾਈ ਡੇਅਰੀ ਫਾਰਮ ਵਾਲੇ ਗਾਵਾਂ ਕਿਉਂ ਸੇਲ ਕਰਦੇ ਆ, ਕੀ ਕਾਰਨ ਆ ਬਾਈ ਸੇਲ ਕਰਨ ਦਾ?
ਵੀਰੇ। ਇੱਕ ਤਾਂ ਜਗ੍ਹਾ ਦੀ ਸਮੱਸਿਆ, ਪਿੱਛੇ ਬੱਸੀਆਂ ਸੁੱਕ ਪੱਚੀ ਤੀਹ ਤਿਆਰ ਹੋ ਜਾਂਦੀਆਂ ਆਏ ਸਾਲ, ਤੇ ਇੱਕ ਮੂਹਰੇ ਸਾਇਲਜ ਦੀ ਤਿਆਰੀ ਕਰਨੀ ਆ, ਸਾਇਲਜ ਵੀ ਕਾਫੀ ਪੈਸੇ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ, ਇਹੀ ਮੇਨ ਕਾਰਨ ਆ ਬਾਈ, ਹੋਰ ਕੋਈ ਰੀਜ਼ਨ ਨਹੀਂ ਵੀ ਯਾਰ ਪਸ਼ੂ ਇਦਾਂ ਉਦਾਂ।
ਹਾਂ, ਇਹੀ ਮੇਨ ਕਰਨਾ। ਹਾਂ, ਬਾਕੀ ਉਧਰ ਬੱਸੀਆਂ ਆਪਣੇ ਦੇਖ ਲਓ, ਸਾਰੇ ਪੋਰਸ਼ਨ ਫੁੱਲ ਹੀ ਆ।
ਹੂੰ ਆ ਤੁਹਾਨੂੰ ਦਿਖਾ ਦੇਣਾ ਦੋਸਤੋ, ਉਧਰ ਜਿਹੜਾ ਤੁਸੀਂ ਦੇਖੋਗੇ ਨਾ ਸਾਰੀਆਂ ਉਧਰ ਗਾਵਾਂ, ਬਾਈ ਕਹਿੰਦਾ ਵੀ ਆਪਣੇ ਕੋਲੇ ਪੈਣ ਆ, ਉਹ ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਇਹ ਸਾਰਾ ਫੁੱਲ ਹੋਇਆ ਪਿਆ ਹੈਗਾ। ਜਗ੍ਹਾ ਦੀ ਵੱਡੀ ਪ੍ਰੋਬਲਮ ਆ ਰਹੀ ਆ। ਬਾਈ ਕਹਿੰਦਾ ਵੀ ਆਪਾਂ ਸੋਚਿਆ ਚਲੋ ਵੀ ਦਸ ਕੁ ਪਸ਼ੂ ਆਪਾਂ ਇਹਦੇ ਵਿੱਚੋਂ ਸੇਲ ਕਰ ਦਿੰਦੇ ਆ, ਤੇ ਕੁਛ ਤਾਂ ਇਹ ਹੁੰਦਾ ਵੀ ਸਾਈਲੇਜ ਦੀ ਮੂਹਰੇ ਤਿਆਰੀ ਕਰਨੀ ਹੈ ਹਨਾ। ਕੀ ਰਿਕਾਰਡ ਆ ਬਾਈ ਹੁਣ ਇਹਨਾਂ ਗਾਵਾਂ ਦੇ, ਕੀ ਰਿਕਾਰਡ ਆ ਇਹਨਾਂ ਸਾਰੀਆਂ ਦੇ?
ਇਹ ਜਰਸੀ ਆ ਬਈ, ਇਹ ਵੀ ਆ ਸਟੇਸ਼ਨ ਦੀ ਆ। ਇਹ ਛੱਬੀ ਲੀਟਰ ਦਾ ਇਹਦਾ ਰਿਕਾਰਡ ਹੈਗਾ ਸੱਜਰ ਦਾ, ਹੁਣ ਵੀ ਅਠਾਰਾਂ ਲੀਟਰ ਦੁੱਧ ਤਿਆਰ ਆ ਤੇ ਢਾਈ ਮਹੀਨਿਆਂ ਦੀ ਗੱਭਣ ਆ ਇਹ।
ਠੀਕ ਹੈ ਬਾਈ, ਠੀਕ ਹੈ ਬਾਈ, ਢਾਈ ਮਹੀਨਿਆਂ ਦੀ ਗੱਭਣ।
ਹਾਂ,
ਲੈ ਵੀ ਦੋਸਤੋ, ਆਹ ਤੁਹਾਡੇ ਵਾਸਤੇ ਨਾ ਤੋਹਫਾ ਗਾ। ਬਹੁਤ ਇਹ ਬਾਈ ਪੁੱਛਦੇ ਬਾਈ ਜਰਸੀ ਹੀ ਲੈਣੀ ਆ। ਲੈ ਵੀ ਟੌਪ ਸੀਮਨ ਦੀ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਹੁਣ ਇਹਦੇ?
ਇਹਦੇ ਆਪਣਾ ਸੈਗ ਵਾਲਿਆਂ ਦਾ ਲੱਗਿਆ ਵਾ ਵੀਰੇ,
ਠੀਕ ਆ। ਤੇ ਅਠਾਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਆ ਤੇ ਤਾਜੀ ਦਾ ਬਾਈ ਕਹਿੰਦਾ ਛੱਬੀ ਲੀਟਰ ਦੀ ਕਪੈਸਿਟੀ ਹੈ ਇਹਦੇ। ਕਿੰਨੇ ਸੂਏ ਬਾਈ ਇਹ?
ਇਹ ਦੂਸਰੇ ਸੂਏ ਆ।
ਦੂਜੇ ਸੂਏ ਆ ਹਨਾ। ਲੈ ਵੀ ਦੋਸਤੋ ਜਰਸੀ ਆ। ਹੋਰ ਬਾਈ ਜੀ ਆਪਾਂ ਐਚ ਐਫ ਦੀ, ਅੱਛਾ ਉਧਰ ਖੜੀ ਆ ਜਿਹੜੀ, ਲੈ ਵੀ ਤੁਹਾਨੂੰ ਉਹ ਵੀ ਦਿਖਾ ਦੀ ਹਨਾ।
ਇੱਕ ਜਰਸੀ ਉਹ ਪਹਿਲਣ ਆ ਪ੍ਰਦੀਪ ਇੱਧਰ
ਲੈ ਕੇ ਆਈ ਬਾਈ ਉਹ ਮਾੜੀ ਇੱਧਰ ਇੱਧਰ ਲਿਆ ਤੇ ਤੁਹਾਨੂੰ ਉਹ ਵੀ ਦਿਖਾ ਦਈਏ। ਜਰਸੀਆਂ ਦੋ ਨੇ ਬਾਈ ਹਨਾ, ਇੱਕ ਤਾਂ ਇਹ ਆ ਗਈ ਤੇ ਇੱਕ ਤੁਹਾਨੂੰ ਆਹ ਜਰਸੀ ਲੈ ਕੇ ਆ ਬਾਈ, ਆਹ ਵੀ ਤੁਹਾਨੂੰ ਦਿਖਾਉਣੇ ਹਨਾ।
ਆ ਜਰਸੀ, ਇਹ ਵੀ ਕਰਾਓ ਸਥੂ ਜੀ।
ਇਹ ਵੀ ਜਰਸੀ ਆ ਤੇ ਇਹਦੀ ਬਈ ਤੁਹਾਨੂੰ ਅੱਡਰ ਦੀ ਕੁਆਲਿਟੀ ਦਿਖਾਉਣਾ ਬਹੁਤ ਘੈਂਟ ਆ ਬਾਈ, ਟੌਪ ਦੀਆਂ ਉੱਪਰ ਨਾੜਾਂ ਨੂੜਾਂ ਪੈਂਦੀਆਂ। ਬਾਕੀ ਬਾਈ ਫਾਰਮ ਵਾਲੀਆਂ ਗਾਵਾਂ ਹਨਾ, ਤੇ ਸਿਰੇ ਹੀ ਆ ਗੱਲਬਾਤ। ਤੇ ਇਹਦੀ ਕੀ ਕਪੈਸਿਟੀ ਆ ਬਾਈ?
ਇਸ ਟਾਈਮ ਪੰਦਰਾਂ ਲੀਟਰ ਦੁੱਧ ਤਿਆਰ ਹੈ, ਪਹਿਲਣ ਬੱਸੀ ਆ ਜੀ।
ਅੱਛਾ, ਪਹਿਲਣ ਆ ਬਾਈ। ਇਹ ਵੀ ਕਿੰਨੇ, ਇਹ ਵੀ ਗੱਭਣ ਹੋਏ ਇੰਨੇ ਚਿਰ ਦੀ ਬਾਈ?
ਹਾਂ, ਇਹ ਢਾਈ ਕੁ ਸਾਲਾਂ ਦੀ ਹੋਊ ਅਜੇ ਵੀ, ਇਹ ਗੱਭਣ ਹੈ ਵੀ।
ਠੀਕ ਆ ਬਾਈ।
ਹਾਂ,
ਤੇ ਇਹ ਬਾਈ ਚੈੱਕ ਜਿਹੜਾ ਹੈਗਾ ਕੋਈ ਆ ਕੇ ਕਰਾ ਵੀ ਸਕਦਾ ਹੈਗਾ ਜੇ ਕਿਸੇ ਨੇ ਤਸੱਲੀ ਕਰਨੀ ਆ?
ਆਪਦੇ ਚੈੱਕ ਕਰਕੇ ਚੈੱਕ ਕਰਕੇ ਡਾਕਟਰ ਤੋਂ ਆਪਦੇ ਨਾਲ ਲਿਆਉਣ, ਡਾਕਟਰ ਚੈੱਕ ਕਰਾ ਕੇ ਲੈ ਜਾਣ।
ਠੀਕ ਆ ਬਾਈ। ਲੈ ਵੀ ਦੋਸਤੋ, ਇਹ ਵੀ ਜਰਸੀ ਆ ਗਈ, ਠੀਕ ਹੈ। ਇੱਕ ਜਰਸੀ ਉਹ ਵੀ ਕ੍ਰਾਸ ਦੇ ਵਿੱਚ ਪੈਂਦੀ, ਇੱਕ ਤੁਹਾਨੂੰ ਗਾਂ ਇਹਦੇ ਵਿੱਚ ਹੋਰ ਦਿਖਾ ਦਿੰਦਾ ਮੈਂ। ਆਹ ਖੜੀ ਆ, ਤੁਸੀਂ ਯਾਰ ਅੱਡਰ ਦੀ ਕੁਆਲਿਟੀਆਂ ਦੇਖੋ ਲੈ, ਬਹੁਤ ਟੌਪ ਦਾ ਬਾਈ ਅੱਡਰ ਜਿਹੜਾ ਇਹਨਾਂ ਦਾ ਗਾਵਾਂ ਦਾ ਪ੍ਰੋਪਰ ਤਿਆਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹ ਵੀ ਜਰਸੀ ਕ੍ਰਾਸ ਆ। ਤੇ ਬਾਕੀ ਬਾਈ ਅੱਛਾ, ਇਹ ਪੰਜ ਮਹੀਨਿਆਂ ਦੀ ਗੱਭਣ ਆ ਬਾਈ।
ਇਹ ਪੰਜ ਮਹੀਨਿਆਂ ਦੀ ਗੱਭਣ ਆ।
ਹੁਣ ਦੁੱਧ ਕਿੰਨਾ ਬਾਈ ਇਹਦਾ?
ਇਹਦਾ ਸਤਾਰਾਂ ਕੁ ਲੀਟਰ ਦੁੱਧ ਆ ਹੁਣ।
ਹੁਣ ਹੈਗਾ ਗਾ।
ਹਾਂ,
ਠੀਕ ਆ। ਤਾਜੀ ਨੇ ਤਾਂ ਵਧੀਆ ਦਿੱਤਾ ਹੋਣਾ ਬਾਈ।
ਤਾਜੀ ਇਹ ਬਾਈ ਬੱਤੀ ਤੇਤੀ ਤੇ ਜਾਂਦੀ ਆ ਇਹ।
ਇਹਦਾ ਕੀ ਡਿਟੇਲ ਆ ਬਾਈ ਇਹਦੀ? ਆ ਐਚ ਐਫ ਦੀ।
ਇਹ ਵੇਰਕਾ ਦੇ ਦੋ ਸੌ ਸਤਾਰਾਂ ਸੀਮਨ ਦੀ ਆ ਵੀਰੇ ਇਹ।
ਠੀਕ ਆ ਬਾਈ,
ਇਹ ਵੀ ਗੱਭਣ ਹੋ ਜੂ, ਚੈੱਕ ਪਾਸ
ਠੀਕ ਆ, ਠੀਕ ਹੈ।
ਪੈਂਹਠ ਸੱਤਰ ਕਰਾਉਣ ਵਾਲੀ ਆ।
ਕਿੰਨਾ ਟਾਈਮ ਹੋ ਗਿਆ ਬਾਈ ਸੀਮਨ ਭਰੇ ਨੂੰ ਤੇ?
ਸੱਤਰ ਕੁ ਦਿਨ ਹੋ ਗਏ ਇਹਦੇ, ਤੇ ਤੇਈ ਲੀਟਰ ਦੁੱਧ ਆ ਇਹਦਾ, ਤਿਆਰ ਆ ਹੁਣ।
ਠੀਕ ਆ ਬਾਈ। ਤੇਈ ਲੀਟਰ ਹੁਣ ਤਿਆਰ ਆ ਬਾਈ। ਠੀਕ ਆ। ਉਹ ਖੜੀ ਆ ਦੋਸਤੋ ਜਿਹੜੀ ਉਹ ਜਾਂਦੀ ਐ ਐਚ ਐਫ, ਇਹਦੀ ਗੱਲ ਕਰ ਰਹੇ ਸੀਗੇ ਆਪਾਂ, ਠੀਕ ਆ ਵੀ। ਪੂਰੇ ਬਾਈ ਮਿਲਕ ਕਪੈਸਿਟੀ ਵਾਲੀਆਂ ਗਾਵਾਂ ਨੇ ਇਹ ਸਾਰੀਆਂ, ਠੀਕ ਆ। ਕੋਈ ਐ ਨਹੀਂ ਹੈਗੀਆਂ ਵੀ ਘੱਟ ਦੁੱਧ ਦੇਣ ਵਾਲੀਆਂ, ਵਧੀਆ ਜਿਹੜੀ ਹੈਗੀ ਆ ਮਿਲਕ ਕਪੈਸਿਟੀ ਆ।
ਆ ਵੱਡੀ ਗਾਈ ਠਾਈ।
ਇਹਨੂੰ ਅਠਾਰਾਂ ਆ ਆ ਗਾਂ ਠਾ ਬਾਈ ਆਹ। ਲੈ ਵੀ ਆਹ ਤਾਂ ਬਾਈ ਫੁੱਲ ਹੈਵੀ ਗਾਂ ਆਹ ਹਨਾ। ਇਹਦਾ ਕੀ ਰਿਕਾਰਡ ਆ ਬਾਈ?
ਇਹ ਪੰਤਾਲੀ ਪਲੱਸ ਵਾਲੀ ਗਾਈ ਆ ਵੀਰੇ ਇਹ, ਪੰਤਾਲੀ ਅੜਤਾਲੀ ਵੀ ਕੱਢਿਆ ਆਪਣੇ ਕੋਲੇ।
ਠੀਕ ਆ ਬਾਈ, ਠੀਕ ਆ ਬਾਈ।
ਇਹ ਤੀਜੇ ਸੂਏ ਸੂ ਗਈ, ਹੁਣ ਦੂਜੇ ਸੂਏ ਸੂਈ ਵੀ ਆ।
ਹੂੰ,
ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ ਆ, ਚੌਵੀ ਲੀਟਰ ਦੁੱਧ ਹੁਣ ਤਿਆਰ ਆ ਇਹਦੇ ਥੱਲੇ।
ਠੀਕ ਹੈ, ਹੁਣ ਤਿਆਰ ਆ ਬਾਈ। ਠੀਕ ਆ। ਲੈ ਵੀ ਦੋਸਤੋ, ਫੁੱਲ ਹੈਵੀ ਆ, ਫੁੱਲ ਲੰਬੀ ਆ,
ਵੇਰਕਾ ਦੇ ਚਾਰ ਸੌ ਬਹੱਤਰ ਸੀਮਨ ਦੀ ਆ ਇਹ।
ਚਾਰ ਸੌ ਬਹੱਤਰ ਦੀ ਹਨਾ। ਤੇ ਹੁਣ ਸੀਮਨ ਕਿਹੜੇ ਲੱਗੇ ਹੋਏ ਬਾਈ ਇਹਨਾਂ ਦੇ?
ਹੂੰ, ਸੀਮਨ ਇਹਦੇ ਇਹ ਵੀ ਇਸ ਦਾ ਲੱਗਿਆ ਵਾ, ਮੜਾ ਡਿਟੇਲ ਕਾਪੀ ਤੇ ਦੇਖ ਲਾਂਗੇ।
ਠੀਕ ਆ ਬਾਈ। ਹਾਂ, ਬਾਕੀ ਬਾਈ ਜਦੋਂ ਤੁਸੀਂ ਲਾਓਗੇ ਨਾ ਹਨਾ, ਤੇ ਬਾਕੀ ਤੁਹਾਨੂੰ ਸਾਰੀ ਡਿਟੇਲ ਮਿਲੂਗੀ ਬਾਈ ਇਹਦੇ ਵਿੱਚ ਹਨਾ। ਤੇ ਜਿਹੜੀ ਵੀ ਸੀਮਨ ਲੱਗਿਆ ਹੋਇਆ, ਕਿਹੜੇ ਸੀਮਨ ਦੀ ਸਾਰੀ ਡਿਟੇਲ ਹੈ ਜਿਹੜੀ ਉਹ ਇਹਦੇ ਚ ਤੁਹਾਨੂੰ ਮਿਲੂਗੀ, ਠੀਕ ਹੈ। ਬਾਕੀ ਆ ਐਚ ਐਫ ਖੜੀ ਆ ਬਾਈ, ਇਹਦਾ ਕੀ ਸੀਨ ਆ ਬਾਈ? ਆ ਇਹ ਵੀ ਗੱਭਣ ਹੈ।
ਇਹ ਵੀ ਗੱਭਣ ਆ ਬਾਈ, ਟੋਟਲੀ ਗੱਭਣ ਆ ਗਾਈਆਂ ਦਾ।
ਠੀਕ ਹੈ। ਇਹ ਕਿੰਨਾ ਦੁੱਧ ਦਿੰਦੀ ਹੋਊ ਬਾਈ ਹੁਣ ਇਹ? ਆਈਡੀਆ।
ਇਹਦਾ ਪੈਂਤੀ ਕੁ ਲੀਟਰ ਦਾ ਰਿਕਾਰਡ ਆ ਵੀਰੇ, ਹੁਣ ਹੈਗਾ ਇਹਦੇ ਕੋਲੇ ਉੱਨੀ ਕੁ ਲੀਟਰ ਦੁੱਧ ਆ।
ਅੱਛਾ, ਹੁਣ ਉੱਨੀ ਲੀਟਰ ਆ ਬਾਈ। ਦੋਸਤੋ ਤੁਸੀਂ ਅੱਡਰ ਦਿਖਾਉਣਾ ਮੈਂ, ਉੱਨੀ ਲੀਟਰ ਬਾਈ ਕਹਿੰਦਾ ਵੀ ਹੁਣ ਤਿਆਰ ਆ।
ਹੂੰ,
ਤੇ ਗੱਭਣਾ ਬਾਈ ਮੈਨੂੰ ਲੱਗਦਾ ਸਾਰੀਆਂ ਹੀ ਦੋ ਢਾਈ ਮਹੀਨੇ ਤਿੰਨ ਮਹੀਨੇ ਤੱਕ ਨੇ।
ਸਾਰੀਆਂ ਗੱਭਣਾਂ ਵੀਰੇ, ਚੈੱਕ ਕਰ, ਢਾਈ ਤੋਂ ਸਾਢੇ ਚਾਰ ਮਹੀਨਿਆਂ ਦੀ ਗੱਭਣਾਂ ਹੈਗੀਆਂ ਨੇ।
ਅੱਛਾ ਅੱਛਾ, ਠੀਕ ਆ।
ਇਹ ਛੇ ਮਹੀਨਿਆਂ ਦੀ ਗੱਭਣ ਆ, ਇਹ ਥੱਲੇ ਚੌਦਾਂ ਕੁ ਲੀਟਰ ਦੁੱਧ ਆ ਹੁਣ।
ਇਹ ਛੇ ਮਹੀਨੇ ਦੀ ਗੱਭਣ ਆ ਬਾਈ, ਹੁਣ ਚੌਦਾਂ ਲੀਟਰ ਤੇ ਛੇ ਮਹੀਨੇ ਦੀ ਗੱਭਣ। ਤਾਜੀ ਦਾ ਬਾਈ ਬਹੁਤ ਦਿੰਦੀ ਹੋਊ ਇਹ
ਤਾਜੀ ਤੀਹ ਪਲੱਸ ਵਾਲੀਆਂ ਬਾਈ ਸਾਰੀਆਂ।
ਸਾਰੀਆਂ ਹੀ ਹਨਾ। ਠੀਕ ਆ ਬਾਈ।
ਹਾਂ, ਤੀਹ ਤੋਂ ਕੋਈ ਨਹੀਂ ਘਟਦੀ।
ਤੇ ਇੱਕ ਇੱਧਰ ਖੜੀ ਆ ਬਾਈ ਕਾਲੇ ਰੰਗ ਦੀ ਆਹ, ਆਹ ਦੇਖ ਲਓ ਦੋਸਤੋ, ਫੁੱਲ ਹੈਵੀ ਆ ਬਾਈ। ਇਹ ਵੀ ਬਾਈ ਕਿੰਨੇ ਚਿਰ ਦੀ ਗੱਭਣ ਆ?
ਇਹਦੇ ਬਾਈ ਏ ਆਈ ਕਰੀ ਵੀ ਆ, ਇਹਦਾ ਕਲੀਅਰ ਨਹੀਂ ਅਜੇ, ਤੀਹ ਕੁ ਦਿਨ ਹੋਇਆ।
ਠੀਕ ਆ ਬਾਈ,
ਹਾਂ, ਉਹ ਇੱਕ ਵਾਰੀ ਵੀਹ ਦਿਨ ਲੰਘ ਗਏ, ਅਗਲੇ ਵੀਹ ਦਿਨ ਲੰਘਣ ਦੀ ਵੀ ਸੰਭਾਵਨਾ ਜੇ ਬਾ ਤੱਕ ਪੰਜ ਸੱਤ ਦਿਨਾਂ ਨੂੰ ਪਤਾ ਲੱਗ ਜੂ ਜੇ ਹੀਟ ਚ ਨਾ ਆਈ।
ਠੀਕ ਆ ਬਾਈ,
ਦੁੱਧ ਹੁਣ ਇਹਦੇ ਥੱਲੇ ਪੰਦਰਾਂ ਕੁ ਲੀਟਰ ਦੁੱਧ ਆਉ ਹੈਗੀ ਆ, ਛਿਆਲੀ ਪੰਤਾਲੀ ਛਿਆਲੀ ਲੀਟਰ ਵਾਲੀ।
ਇੱਥੇ ਵਗ ਜਾਂਦੀ ਆ ਬਾਈ।
ਹਾਂ, ਆਰਾਮ ਨਾਲ ਬਾਈ, ਇਹ ਮਿਸਟਰ ਮੱਡ ਦੀ ਆ ਇਹ।
ਠੀਕ ਹੈ ਦੋਸਤੋ, ਬਹੁਤ ਅੱਛਾ ਬਾਈ, ਚੰਗੇ।
ਹਾਂ, ਬਰਡ ਵਾਈਡ ਦੇ।
ਠੀਕ ਆ ਬਾਈ, ਬਹੁਤ ਚੰਗੇ ਸੀਮਨ ਦੀਆਂ ਦੋਸਤੋ ਹਨਾ ਸਾਰੀਆਂ ਜਿਹੜੀਆਂ ਗਾਵਾਂ ਬਾਈ ਸੇਲ ਕਰ ਰਿਹਾ ਹੈਗਾ। ਤੇ ਬਾਕੀ ਬਾਈ ਦਾ ਨਾ ਮੈਂ ਨੰਬਰ ਦੇ ਰਿਹਾ ਸਕਰੀਨ ਤੇ। ਅੱਛਾ ਬਾਈ, ਹੁਣ ਆਪਾਂ ਇੱਕ ਗੱਲ ਕਰ ਲਈਏ ਹਨਾ, ਜਿਹੜੀ ਮੇਨ ਗੱਲ ਕਰ ਲਈਏ ਵੀ ਬਾਈ ਕੀ ਡਿਮਾਂਡ ਆ ਇਹਨਾਂ ਦੀਆਂ, ਕਿੰਨੀਆਂ ਗਾਵਾਂ ਦੇ ਹਿਸਾਬ ਨਾਲ ਆਪਾਂ ਦੇਣੀਆਂ ਇਹ, ਇਹ ਦੇਣ ਲੈਣ ਦਾ ਕਿਵੇਂ ਕਰਨਾਗਾ?
ਇਹ ਬਾਈ ਦਸ ਗਾਈਆਂ ਆਪਾਂ ਗਿਆਰਾਂ ਦੀਆਂ ਦੇ ਦਾਂਗੇ।
ਗਿਆਰਾਂ ਲੱਖ ਦੀਆਂ।
ਹਾਂ ਵੀਰੇ,
ਠੀਕ ਆ, ਦਸ ਗਾਵਾਂ ਦੋਸਤੋ ਗਿਆਰਾਂ ਲੱਖ ਦੀਆਂ। ਬਾਈ ਕਹਿੰਦਾ ਵੀ ਅਸੀਂ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ ਅਸੀਂ ਉਸ ਹਿਸਾਬ ਨਾਲ ਦੇ ਦਾਂਗੇ। ਠੀਕ ਹੈ,
ਮਾਨ ਤਾਨ ਬਾਕੀ ਆਏ ਤੋਂ ਜਿਹੜਾ ਕਰ ਦਾਂਗੇ ਜਦੋਂ ਆਏ।
ਹੂੰ ਠੀਕ ਆ। ਤੇ ਬਾਈ ਜਿਵੇਂ ਮੰਨ ਲਓ ਕਿਸੇ ਨੇ ਵਿੱਚੋਂ ਚਾਰ ਲੈਣੀਆਂ ਹੋਣ ਜਾਂ ਤਿੰਨ ਲੈਣੀਆਂ ਹੋਣ, ਉਹਦਾ ਕੀ ਹਿਸਾਬ ਕਿਤਾਬ?
ਉਹ ਵੀਰੇ ਜਾਂ ਤਾਂ ਪੰਜ ਪੰਜ ਦਾ ਗਰੁੱਪ ਬਣਾ ਲਾਂਗੇ, ਦੋ ਗਰੁੱਪ ਕਰ ਲਾਂਗੇ, ਉਵੇਂ ਕਰ ਦਾਂਗੇ ਫਿਰ ਦੋ ਗਰੁੱਪਾਂ 'ਚ।
ਹੂੰ ਵੀ ਦੋ ਗਰੁੱਪ ਸੇਲ ਕਰਾਂਗੇ। ਠੀਕ ਹੈ, ਠੀਕ ਹੈ। ਤੇ ਜੇ ਬਾਈ ਮੰਨ ਲਓ ਕੋਈ ਕਹੇ ਵੀ ਇਹਦੇ ਚ ਮੰਨ ਲਓ ਇਹਦੇ ਵਿੱਚ ਜਿਵੇਂ ਗਾਵਾਂ ਨੇ ਬਾਈ ਵੀ ਸਾਨੂੰ ਦੋ ਵਧੀਆ ਲੱਗੀਆਂ ਸੀ, ਦੋ ਹੀ ਲੈਣੀਆਂ ਨੇ ਫਿਰ?
ਨਹੀਂ ਨਹੀਂ, ਦੋ ਤਾਂ ਨਹੀਂ ਵੀਰੇ ਲੋਟ ਆਉਣੀਆਂ, ਦੋ ਤਾਂ ਫਿਰ ਬਾਕੀ ਰਹਿ ਜਾਂਦੀਆਂ, ਫਿਰ ਉਹ ਠੀਕ ਨਹੀਂ ਆਉਂਦਾ।
ਠੀਕ ਹੈ, ਹੂੰ ਵੀ ਦਿਓਗੇ ਤੁਸੀਂ ਇਕੱਠੀਆਂ ਹੀ ਦਿਓਗੇ।
ਇਕੱਠੀਆਂ ਦੇਵਾਂਗੇ। ਹਾਂ,
ਗਾਵਾਂ ਦੀ ਜਿਹੜੀ ਸੱਜਰਾਂ ਦੀ ਕਪੈਸਿਟੀ ਆ ਦੋਸਤੋ ਤੁਹਾਨੂੰ ਦੱਸਤੀ ਵੀ ਵਧੀਆ ਹੈਗੀ, ਗੱਭਣਾ ਵੀ ਅੱਗੇ ਆਸ ਵੀ ਹੈਗੀ ਆ। ਜਿਵੇਂ ਬਾਈ ਕਹਿੰਦਾ ਵੀ ਅਸੀਂ ਸਿੰਗਲ ਗਾਂ ਤਾਂ ਨਹੀਂ ਵੀ ਦੇ ਸਕਦੇਗੇ, ਵੀ ਗਰੁੱਪ ਦੇਵਾਂਗੇ, ਜਾਂ ਤਾਂ ਪੰਜ ਦਾ ਗਰੁੱਪ ਹਨਾ ਬਾਈ, ਹਾਂ, ਜਾਂ ਦਸ ਦਾ, ਬਸ ਦੋ ਹੀ ਗਰੁੱਪ ਦੇਣੇ ਆ।
ਆ ਪੰਜ ਦਾ ਤੇ ਜਾਂ ਦਸ ਦਾ। ਹਾਂ, ਦੋ ਹੀ ਗਰੁੱਪ।
ਠੀਕ ਹੈ। ਲੈ ਵੀ ਦੋਸਤੋ, ਬਾਕੀ ਬਾਈ ਦਾ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਠੀਕ ਹੈ, ਤੇ ਬਾਈ ਨਾਲ ਤੁਸੀਂ ਗੱਲ ਕਰ ਲਿਓ ਸਾਰੀ। ਬਾਈ ਕਹਿੰਦਾ ਦੋ ਗਰੁੱਪ ਦੇਣੇ, ਸਿੰਗਲ ਵਾਲੇ ਜਿਹੜੀ ਹੈਗੀ ਆ ਵੀ ਬਾਈ ਨੂੰ ਫੋਨ ਨਾ ਕਰਿਓ, ਠੀਕ ਆ। ਤੇ ਦੂਜੀ ਗੱਲ ਬਾਈ, ਸਿਰਫ ਉਹੀ ਬੰਦੇ ਫੋਨ ਕਰਿਓ ਜਿਹੜੇ ਇੰਟਰਸਟਡ ਨੇ ਤੇ ਜਿਨ੍ਹਾਂ ਨੇ ਸੱਚ ਦੇ ਵਿੱਚ ਹੀ ਗਾਵਾਂ ਲੈਣੀਆਂ ਨੇ, ਉਹੀ ਫੋਨ ਕਰਿਓ, ਕਿਉਂਕਿ ਬਾਈ ਦਾ ਦੇਖੋ ਫਾਰਮ ਆ ਤੇ ਪ੍ਰੋਪਰ ਮੈਨੇਜਮੈਂਟ ਕਰਨ ਤੇ ਸਮਾਂ ਲੱਗਦਾ ਹੈਗਾ, ਤੇ ਬਾਈ ਤੋਂ ਇੰਨਾ ਫਿਰ ਜਿਹੜਾ ਹੈਗਾ ਗਾ ਵੀ ਗੱਲਬਾਤ ਨਹੀਂ ਹੋਣੀਗੀ, ਵੀ ਤੁਸੀਂ ਉਹੀ ਵੀਰ ਭਰਾ ਫੋਨ ਕਰਿਓ। ਰਿਕੁਐਸਟ ਹੀ ਹੈ ਸਾਰਿਆਂ ਨੂੰ ਵੀ ਜਿਹੜੇ ਮਿੱਤਰ ਅਸਲ ਦੇ ਵਿੱਚ ਗਾਵਾਂ ਲੈਣੀਆਂ ਚਾਹੁੰਦੇ ਨੇ। ਤੇ ਬਾਕੀ ਬਾਈ ਕਹਿੰਦਾ ਵੀ ਅਸੀਂ ਪੰਜ ਦੇ ਜਾਂ ਦਸ ਦੇ ਗਰੁੱਪ ਦੇ ਵਿੱਚ ਦੇਣੀਆਂ ਨੇ, ਤੇ ਸਿੰਗਲ ਗਾਵਾਂ ਅਸੀਂ ਜਿਹੜੀਆਂ ਹੈਗੀਆਂ ਨਹੀਂ ਦੇਣੀਆਂ, ਠੀਕ ਹੈ ਜੀ। ਸੋ ਬਾਈ ਸਾਰਿਆਂ ਦਾ ਧੰਨਵਾਦ, ਨੰਬਰ ਦੇ ਰਿਹਾ, ਬਾਈ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਸ਼ੁਕਰੀਆ ਬਾਈ, thank you.